Preet jatti ਨੂੰ ਇੰਨਾ ਵਾਇਰਲ ਕਿਉਂ ਕੀਤਾ ਜਾ ਰਿਹਾ ਹੈ, ਇੰਨਾ ਵਾਇਰਲ ਕਿਉਂ ਹੋ ਰਹੀ ਸੀ? ਮੈਨੂੰ ਥੋੜ੍ਹੀ ਜਿਹੀ ਸ਼ੱਕ ਪਈ ਵੀ ਚੱਕਰ ਕੀ ਆ, ਪਤਾ ਕਰੀਏ ਗੇਮ ਕੀ ਆ ਇਹਦੇ ਪਿੱਛੇ। ਫਿਰ ਮੈਂ ਮੁੰਬਈ ਕੁਝ ਸੋਸ਼ਲ ਮੀਡੀਆ ਹੈਂਡਲਰ ਨਾਲ ਗੱਲ ਕੀਤੀ। ਮੈਂ ਕਿਹਾ ਵੀ ਆਹ ਇੱਕ ਕੁੜੀ ਆ, ਇੱਕ ਨਾਰਮਲ ਰੀਲਾਂ ਵਾਲੀ ਤੇ ਠੀਕ ਆ, ਗੰਦ ਖਾਨੇ ਵਾਲੀ ਆ ਹੈ, ਤੇ ਇਹਨੂੰ ਬੜਾ ਵਾਇਰਲ ਕੀਤਾ ਜਾ ਰਿਹਾ, ਚੱਕਰ ਕੀ ਆ? ਤੇ ਉਹਨਾਂ ਮੈਨੂੰ ਦੱਸਿਆ ਸੱਚਾਈ, ਤਾਂ ਮੇਰੇ ਨਾ ਦਿਮਾਗ ਹਿੱਲ ਗਿਆ, ਦਿਮਾਗ ਹਿੱਲ ਗਿਆ ਮੇਰਾ ਉਸ ਵੇਲੇ। ਉਹ ਮੈਂ ਕਿਹਾ ਕਮਾਲ ਆ ਯਾਰ, ਏਡੀ ਵੱਡੀ ਸਾਜ਼ਿਸ਼। Preet jatti ਨੂੰ ਵਾਇਰਲ ਕੀਤਾ ਜਾ ਰਿਹਾ ਤਰਨ ਤਾਰਨ, ਸੁਲਤਾਨਪੁਰ ਲੋਧੀ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਅੰਮ੍ਰਿਤਸਰ, ਫਿਰੋਜ਼ਪੁਰ, ਹਰੀਕੇ, ਪੱਟੀ, ਇਹਨਾਂ ਥਾਵਾਂ ਤੇ ਇਹਨਾਂ ਥਾਵਾਂ ਤੇ ਵਾਇਰਲ ਕੀਤਾ ਜਾ ਰਿਹਾ ਤੇ ਇਹਨਾਂ ਥਾਵਾਂ ਤੋਂ ਹੀ ਸਿੰਘ ਸਾਹਿਬ bhai Amritpal Singh ਇਲੈਕਸ਼ਨ ਲੜ ਰਹੇ ਆ। ਮਤਲਬ ਯੂਥ ਯੂਥ ਜਿਹੜਾ ਆ ਉਹ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਨਾ ਲੱਗੇ ਤੇ ਇਹਨੂੰ ਵੇਂਹਦਾ ਰਵੇ, ਇਹਦੇ ਕੰਜਰਖਾਨੇ ਆ Preet jatti ਦੇ, ਤੇ ਉਹਨੂੰ ਸਪੋਰਟ ਨਾ ਮਿਲ ਸਕੇ ਸਿੰਘ ਸਾਹਿਬ bhai Amritpal Singh ਨੂੰ। ਇਸ ਵਾਸਤੇ ਇਸ ਕੁੜੀ ਨੂੰ ਇੰਨਾ, ਕੁੜੀ ਕਾਹਦੀ ਇਹ ਜਨਾਨੀ, ਇਹ ਤੇ ਗੰਦ ਪੈਂਤੀ ਪਾਸ ਜਨਾਨੀਆਂ, ਇਹਨਾਂ ਦਾ ਕੀ ਦੱਸਾਂ ਮੈਂ ਹੁਣ। ਤੇ ਇਹੋ ਜਿਹੀ ਗੰਦੀ ਜਨਾਨੀ ਨੂੰ ਇੱਥੇ ਵਾਇਰਲ ਕੀਤਾ ਜਾ ਰਿਹਾ ਸਿਰਫ ਔਰ ਸਿਰਫ bhai Amritpal Singh ਨੂੰ ਕਿ ਉਹਦੀ ਸਪੋਰਟ ਨਾ ਹੋ ਸਕੇ। ਦੇਖੋ ਸਰਕਾਰਾਂ ਦੀਆਂ ਕਿਹੋ ਜਿਹੀਆਂ ਚਾਲਾਂ, ਬੱਲੇ ਬੱਲੇ ਬੱਲੇ। ਕੀ ਆਮ ਬੰਦਾ ਆਹ ਗੱਲ ਸੋਚ ਸਕਦਾ ਆ? ਮੈਂ ਵੀ ਇਹ ਗੱਲ ਨਹੀਂ ਸੋਚ ਸਕਿਆ। ਉਹ ਤਾਂ ਮੈਂ ਫਿਰ ਕੁਛ ਬੰਬੇ ਬੰਦਿਆਂ ਨਾਲ ਗੱਲ ਕੀਤੀ ਜੋ ਸੋਸ਼ਲ ਮੀਡੀਆ ਦੇ ਵੱਡੇ ਹੈਂਡਲਰ ਆ, ਉਹਨਾਂ ਦੱਸਿਆ ਵੀ ਆਹ ਕਹਾਣੀ ਆ ਤੇ ਇਹਨੂੰ ਜਿੱਥੇ ਜਿੱਥੇ ਅੰਮ੍ਰਿਤਪਾਲ ਸਿੰਘ ਦੀ ਫੋਲੋਅਰਸ਼ਿਪ ਆ, ਜਿੱਥੋਂ ਜਿੱਥੋਂ ਲੋਕ ਉਹਨੂੰ ਸਪੋਰਟ ਕਰ ਰਹੇ ਆ, ਜਿੱਥੇ ਜਿੱਥੇ ਐਨ ਆਰ ਆਈ ਸਪੋਰਟ ਕਰ ਰਹੇ ਆ, ਜਿੱਥੇ ਜਿੱਥੇ ਪੰਜਾਬ 'ਚ ਸਪੋਰਟ ਹੋ ਰਹੀ ਆ, ਉੱਥੇ ਉੱਥੇ ਇਹਨੂੰ ਕੁੜੀ ਨੂੰ ਹਾਈਲਾਈਟ ਕੀਤਾ ਜਾ ਰਿਹਾ ਤੇ ਯੂਥ ਨੂੰ ਇਹਦੇ ਪਿੱਛੇ ਲਾਇਆ ਜਾ ਰਿਹਾ, ਜਿਸ ਨਾਲ bhai Amritpal Singh ਨੂੰ ਹਰਾਇਆ ਜਾ ਸਕੇ। ਆਹ ਗੇਮਾਂ ਹੀ ਸੋਸ਼ਲ ਮੀਡੀਆ ਦੀਆਂ, ਬੱਲੇ ਬੱਲੇ ਯਾਰ। ਮੈਂ ਸੁਣ ਕੇ ਹਿੱਲ ਗਿਆ, ਮੈਂ ਕਿਹਾ ਏਡੀ ਵੱਡੀ ਗੇਮ। ਉਸੇ ਵੇਲੇ ਫਿਰ ਮੈਂ ਆਹ ਮੋਬਾਈਲ ਸਟੈ- ਲਾਇਆ ਸਟੈਂਡ ਤੇ, ਮੈਂ ਕਿਹਾ ਇਹ ਵੀਡੀਓ ਬਣਾਈ ਜਾਵੇ ਤੇ ਸ਼ੇਅਰ ਕੀਤੀ ਜਾਵੇ, ਲੋਕਾਂ ਨਾਲ ਸ਼ੇਅਰ ਕੀਤੀ ਜਾਵੇ, ਲੋਕ ਇਸ Preet jatti ਤੋਂ ਤੇ ਇਹਦੀ ਨਾਲ ਕੀਤੀ ਹੋਈ ਗੇਮ ਤੋਂ ਬਚ ਸਕਣ, ਲੋਕ ਇਹਨੂੰ ਵੇਖਣਾ ਬੰਦ ਕਰਨ ਇਸ ਚਵਲ ਨੂੰ। ਇਹ ਚਵਲ ਨੇ ਪਹਿਲੋਂ ਤਾਂ ਇੱਥੇ ਗੰਦ ਪੰਜਾਬ 'ਚ ਪਾਇਆ ਹੀ ਹੋਇਆ ਸੀ। ਇਹ ਕੀ ਕੀ ਕਰਕੇ, ਕੀ ਕੀ ਖੇਹ ਖਾ ਕੇ ਤੇ ਕਾਲਾ ਮੂੰਹ ਕਿੱਥੇ ਕਿੱਥੇ ਕਰਾ ਕੇ ਤੇ ਹਿੱਟ ਹੋਈ, ਫੇਮਸ ਹੋਈ ਤੇ ਫਿਰ ਪੈਸੇ ਕਮਾਉਣ ਲੱਗੀ ਕੰਜਰਖਾਨਾ ਕਰਕੇ, ਤੇ ਹੁਣ ਇਹ ਮਤਲਬ ਇੱਥੋਂ ਤੱਕ ਪਹੁੰਚ ਗਈ।
ਯਕੀਨਨ ਜੀ ਗੱਲ ਆ ਵੀ ਇਹਨੂੰ ਵੀ ਅਗਲਿਆਂ ਕਿਹਾ ਹੀ ਹੋਊਗਾ ਵੀ ਤੂੰ ਵੱਧ ਤੋਂ ਵੱਧ ਵੀਡੀਓ ਪਾਈ ਚੱਲ। ਗੱਲਬਾਤ ਤਾਂ ਇਹਨਾਂ ਵੀ ਹੋਈ ਹੋਊਗੀ ਨਾ, ਇੰਨੇ ਵੀਡੀਓ ਪਾਈ ਜਾਂਦੀ, ਦਿਨ 'ਚ ਦਸ ਦਸ ਵੀਡੀਓ ਪਾ ਰਹੀ ਮੇਕਅਪ ਕਰਕੇ, ਹੈਨਾ? ਤੇ ਆਹ ਆਈ ਸੋਸ਼ਲ ਮੀਡੀਆ ਦੀਆਂ ਗੇਮਾਂ। ਵੀਰੋ, ਵੀਡੀਓ ਆਪਣਾ ਗੱਡ ਕੇ ਸ਼ੇਅਰ ਕਰ ਦਿਓ ਤੇ ਫੋਨ ਲਾ ਲਾ ਸਾਰੇ ਜਿੰਨੇ ਵੀ ਹੈਗੇ ਆ ਨਾ ਖਡੂਰ ਸਾਹਿਬ ਹਲਕੇ ਦੇ ਜਾਂ bhai Amritpal Singh ਦੇ ਸਪੋਰਟਰ, ਸਾਰੇ ਹੀ ਇਹਦੀਆਂ ਵੀਡੀਓ ਵੇਖਣੀਆਂ ਬੰਦ ਕਰੋ ਤੇ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕਰਨੀ ਸ਼ੁਰੂ ਕਰੋ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।